ਇਕਦਾ ਕੋਕਲਪੁਰ ਮਹੱਲੇ 'ਚ ਕਾਫੀ ਸੀਵਰ ਦੀ ਸਮੱਸਿਆ ਜੀ ਪ੍ਰੋਬਲਮ ਹੈਗੀ ਹੈ ਜੀ ਇਹ ਨਾ 3-4 ਦਿਨਾਂ ਤੋਂ ਪਤਾ ਲੱਗਾ ਵੀ ਉੱਥੇ ਸੀਵਰ ਦੀ ਬਲੌਕੇਜ ਆ ਅਸੀਂ ਆਪਣੇ ਬੰਦਿਆਂ ਨਾਲ ਕੋਸ਼ਿਸ਼ ਕਰਕੇ ਵੇਖ ਲਿਆ ਪਰ ਉਹਦਾ ਇੱਕ ਮੇਨ ਪ੍ਰੋਬਲਮ ਹੈਗੀ ਹੈ ਵੀ ਜਿਹੜੀ ਸਾਡੀ 36 ਇੰਚ ਦੀ ਡਾਟ ਸੀਵਰ ਹੈ ਨਾ ਉਹਦੇ 'ਚ ਕੋਈ ਦਰਬਾਰ ਸਾਹਿਬ ਦੇ ਲਾਗੇ ਕੋਈ ਡੱਕਾ ਆਇਆ ਜੀ ਸਾਡੇ ਬੰਦਿਆਂ ਨੇ ਕੋਸ਼ਿਸ਼ ਕਰਕੇ ਵੇਖ ਲਿਆ ਲੇਕਿਨ ਉਹ ਕੋਈ ਸਰਕਾਰ ਦੀਆਂ ਹਦਾਇਤਾਂ ਅਮਦ ਆਬ ਕਹੀਂ ਉਹਨਾਂ ਨੂੰ ਵੇਚ ਨਹੀਂ ਵਾਟ ਸਕਦੇ ਇਸ ਕਰਕੇ ਅਸੀਂ ਹੁਣ ਸੁਪਰ ਸਕਰ ਵਾਲਾ ਬੰਦਾ ਜਿਹੜਾ ਬਾਹਰੋਂ ਬੁਲਾਇਆ ਆਇਆ ਹੈ ਉਹ ਸ਼ਾਇਦ ਕੱਲ ਸਵੇਰ ਤੱਕ ਪਹੁੰਚ ਜਾਏ ਸਾਡੇ ਕੋਲ ਉਸ ਤੋਂ ਬਾਅਦ ਜਿਹੜਾ ਵਾ ਅਸੀਂ ਸ਼ਨੀਵਾਰ ਰਾਤ ਨੂੰ ਓਏ ਡੱਕਾ ਕਢਾ ਦਾਂਗੇ ਉਹਦੇ ਨਾਲ ਸਾਰਾ ਪਿਛਲਾ ਪਾਣੀ ਜਿਹੜਾ ਵਾ ਡਾਊਨ ਹੋ ਜਾਏਗਾ ਇਹ ਸਾਰੀ ਜਿਹੜੀ ਗਾਰ ਵੀ ਕਢਾਈ ਜਾਂਦੀ ਹੈ ਗਾਰ ਜਿਹੜੀ ਕਾਫੀ ਜਿਹੜੀ ਹਾਂਜੀ ਗਾਰ ਜਿਹੜੀ ਆ ਇਹ ਪਿੱਛੇ ਅਸੀਂ ਲਗਭਗ ਅਪਰੋਕਸੀਮੇਟ ਪਹਿਲਾਂ 6-7 ਮਹੀਨੇ ਪਹਿਲਾਂ ਜਿਹੜੀਆਂ ਮੇਨ ਲਾਈਨਾਂ ਦੀ ਗਾਰ ਸਾਰਿਆਂ ਦੀ ਕਟਾਈ ਹੋਈ ਆ ਲੇਕਿਨ ਜਿਹੜੀਆਂ ਲਿੰਕ ਗਲੀਆਂ ਵਾ ਉਹਨਾਂ ਵਾਸਤੇ ਉਹਨਾਂ ਦੀ ਜਿੰਨੀ ਕੁ ਬੰਦਾ ਕੱਢ ਸਕਦਾ ਇਹਨਾਂ ਨੇ ਆਪਣੇ ਹਿਸਾਬ ਨਾਲ ਔਰ ਇਹਨਾਂ ਦੇ ਨਾਲ ਕੱਢ ਦਿਆ ਕਿਉਂਕਿ ਸੀਵਰ ਦੇ ਵਿੱਚ ਨਹੀਂ ਹੀ ਉਤਾਰ ਸਕਦੇ ਜੀ ਇਹਨੂੰ ਪਰ ਲੋਕਾਂ ਦਾ ਕਹਿਣਾ ਕਿ ਮਹੀਨਾ ਹੋ ਗਿਆ ਪਾਣੀ ਖੜੇ ਹੋਏ ਨੇ ਉਹਦੇ ਕਿ ਕਿੰਨਾ ਕੀ ਜਲਦੀ ਜੀ ਨਾ ਮਸਲਾ ਹੋ ਜੇ ਬਸ 2-3 ਦਿਨ ਦੇ ਵਿੱਚ ਵਿੱਚ ਸਾਡਾ ਉਹ ਮੇਨ ਜਦੋਂ ਸੀਵਰ ਦਾ ਤਾਂ ਡੱਕਾ ਖੁੱਲ ਗਿਆ ਤੇ ਪਿਛਲਾ ਪਾਣੀ ਸਾਰਾ ਜਿਹੜਾ ਵਾ ਅੱਗੇ ਆ ਜਣਾ ਹੈ ਜਲਦੀ ਹੋ ਜਾਏਗਾ ਲੋਕਾਂ ਨੇ ਕਹਿਣਾ ਕਿ ਉਹਦੇ ਨਾਲ ਮੱਛਰ ਵੀ ਪੈਦਾ ਹੋ ਸਕਦਾ ਹੈ ਕਿ ਜੀ ਬਿਮਾਰੀਆਂ ਭਿਆਨਕ ਹੋ ਸਕਦੀ ਨੇ ਸਾਡੇ ਉਹ ਧਿਆਨ ਚ ਆਹੀਂ ਬਸ ਉਹਦੇ ਚ ਲੱਗੇ ਹੋਏ ਆ ਆ 2-3 ਦਿਨ ਦੇ ਵਿੱਚ ਵਾ ਜਿਹੜਾ ਵਾ ਠੀਕ ਹੋ ਜਾਏਗਾ ਬੜਾ ਕੀ ਨਾ ਜਰਾ ਕੀ ਰਣਜੀਤ कौर ਕੀ ਕਹਿਣਾ ਚਾਹੇਂਗੀ ਕੀ ਗੱਲ ਬਾਤ ਆ ਜਦੋਂ ਅਸੀਂ ਸਕੂਲ ਜਾਂਦੇ ਆ بارش ਹੁੰਦੀ ਆ ਪਾਣੀ ਕਾਫੀ ਖੜ ਜਾਂਦਾ ਗਲੀ ਚ ਯੂਨੀਫਾਰਮ ਗੰਦੀ ਹੋ ਜਾਂਦੀ ਵਾਈਟ ਯੂਨੀਫਾਰਮ ਹੁੰਦੀ ਆ ਮੱਛਰ ਪੈੜਦਾ ਆ ਉਹਦੇ ਨਾਲ ਮੱਛਰ ਨਾਲ ਡੇਂਗੂ ਮਲੇਰੀਆ ਬੱਚੇ ਨੂੰ ਇਨਫੈਕਸ਼ਨ ਹੁੰਦੀ ਆ ਤੇ ਬਹੁਤ ਬੁਰੀ ਗੱਲ ਆ ਕਿ ਸਾਡੇ ਪੰਜਾਬ ਦੇ ਬੱਚੇ ਬਿਮਾਰ ਹੋਣ ਬੱਚੇ ਪੰਜਾਬ ਦਾ ਵਿਕਾਸ ਆ ਤੇ ਜਿਹੜੇ ਵੀ ਵੋਟਾਂ ਲਈ ਆਉਂਦੇ ਉਹ ਪਹਿਲਾਂ ਤੇ ਕਹਿ ਜਾਂਦੇ ਆ ਕਿ ਗਲੀਆਂ ਬਣਾ ਦਾਂਗੇ ਤੁਹਾਡੀ ਆ ਤੁਹਾਡੀ ਗਲੀ ਪਰ ਸੋਚਿਆ ਤੇ ਮੁੜ ਕੇ ਕੋਈ ਕੁਝ ਨਹੀਂ ਕਰਦਾ ਵੀ ਬੇਟਾ ਕਿੰਨੀ ਕਲਾਸ ਚ ਪੜਦੀ ਹੈ 8 ਕਿੰਨੇ ਵਜੇ ਸਕੂਲ ਜਾਣੇ ਤੇ ਇੱਕ ਬੰਨੇ ਭਗਵੰਤ ਮਾਨ ਤੇ ਕਹਿੰਦਾ ਵਾ ਕਿ ਜਿਹੜਾ ਵਾ ਕਿਤੇ ਗਦਕੀ ਨਹੀਂ ਹੋਗੀ ਨਾ ਤਰਨਾ ਲੱਗੂਗਾ ਹਰ ਸਾਫ ਸੁਥਰਾ ਪਾਣੀ ਮਿਲੂਗਾ ਇੱਕ ਲੱਗਦਾ ਕਿ ਤੁਹਾਨੂੰ ਸਰਕਾਰ ਇਸ ਵੱਲ ਧਿਆਨ ਨਹੀਂ ਇਸ ਇਸ ਕਾਲ ਵਾਂ ਸਰਕਾਰ ਧਿਆਨ ਨਹੀਂ ਦਿੰਦੀ ਇਹ ਸਭ ਕਹਿੰਦੀ ਹੈ ਗੱਲਾਂ ਕਰਦਾ ਕੋਈ ਕੁਝ ਨਹੀਂ ਆ ਕਿੰਨਾ ਚਿਰ ਹੋ ਗਿਆ ਬੇਟਾ ਪਾਣੀ ਖੜੇ ਨੂੰ ਗਲੀ 'ਚ? ਮਹੀਨੇ ਤੋਂ ਜ਼ਿਆਦਾ ਹੋ ਗਿਆ ਹੈ। ਕੀ ਮੰਕਰ ਦੇ ਕੀ ਕੰਨਾ ਚਾਹੋ ਸਰਕਾਰ ਤੋਂ? ਕੀ ਕਹਿਣਾ? ਸਰਕਾਰ ਨੂੰ ਇਹ ਹੀ ਕਹਿਣਾ ਚਾਹੁੰਦੇ ਆ ਕਿ ਜਲਦੀ ਤੋਂ ਜਲਦੀ ਸਾਡੀ ਗਲੀ ਸਾਫ਼ ਕਰਵਾਈ ਜਾਵੇ, ਸੀਵਰੇਜ ਨੂੰ ਠੀਕ ਕਰਵਾਇਆ ਜਾਵੇ। ਸੀਵਰੇਜ ਜ਼ਿਆਦਾ ਖਰਾਬ ਆ ਤੇ ਸੀਵਰੇਜ ਨੂੰ ਚੇਂਜ ਵੀ ਕਰਵਾਇਆ ਜਾਵੇ। ਕਿਨਾ ਭਾਈ ਤੁਹਾਡਾ? ਮੈਂ ਰਾਮਰਿੰਦਰ ਸਿੰਘ ਹਾਂ ਜੀ। ਕਿੱਥੇ ਰਹਿੰਦੇ ਜੀ? ਮੈਂ ਮhalla ਗੋਗਲਪੁਰਾ ਵਾਰਡ ਨੰਬਰ 11 ਹਾਂ ਜੀ। ਕੀ ਜਿਹੜਾ ਤੁਸੀਂ ਨਾਰੇਬਾਜੀ ਕਰ ਰਹੇ ਆ ਕਿਸ ਲਈ ਨਾਰੇਬਾਜੀ ਕਰ ਰਹੇ ਆ? ਨਾਰੇਬਾਜੀ ਇਹ ਹੈ ਜੀ ਸਾਨੂੰ ਕਈ ਸਾਲ ਹੋ ਗਏ ਗੰਦਗੀ ਤੇ ਜੂਝਦੇ ਆ। ਦੇਖੋ ਸਰਕਾਰਾਂ ਹੁੰਦੀਆਂ ਸਾਰੇ ਲਾਰੇ ਲਾ ਕੇ ਚਲ ਜਾਂਦੀਆਂ ਵਾ ਤੁਸੀਂ ਸਾਰਾ ਦੇਖਿਆ ਵਾ ਕਿ ਕਿੰਨੇ ਮਾੜੇ ਹਾਲਾਤ ਆ ਸਾਡੀ ਗਲੀ ਦੇ ਯਾਨੀ ਕਿ ਸਾਡਾ ਤਰਨਤਨ ਜਿਲ੍ਹੇ ਦੇ ਸਭ ਤੋਂ ਗੰਦਾ ਮੱਲਾ ਤੇ ਸਭ ਤੋਂ ਗੰਦੀ ਗਲੀ ਸਾਡੀ ਗਣੀ ਜਾਂਦੀ ਹੈ ਜਿੰਨੇ ਮਾੜੇ ਹਾਲਾਤ ਚ ਅਸੀਂ ਰਹਿ ਰਹੇ ਆ ਜੀ ਕਿੰਨਾ ਚਿਰ ਪਾਣੀ ਖੜੇ ਇਹ ਜੀ ਸਾਲਾਂ ਦੀਆਂ ਚਲਦੀਆਂ ਆ ਰਹੀਆਂ ਇੱਕ ਇੱਕ ਸਾਲ ਹੋ ਗਿਆ ਵਾ ਕਦੀ ਉਹ ਸੀਵਰ ਬਲੌਕ ਹੋ ਜਾਂਦਾ ਕਦੀ ਉਹ ਸੀਵਰ ਬਲੌਕ ਹੋ ਜਾਂਦਾ ਇਲੈਕਸ਼ਨਾਂ ਤੋਂ ਪਹਿਲਾਂ ਮਹੀਨਾ ਹੋ ਗਿਆ ਵਾ ਜੀ ਇਹੇ ਹਾਲਾਤ ਵਾ ਸਾਰੇ ਝੂਠੇ ਵਾਦੇ ਕਰ ਜਾਂਦੇ ਲੇਕਿਨ ਸਾਡਾ ਕੋਈ ਮਸਲਾ ਹੱਲ ਨਹੀਂ ਕਰਦਾ ਕੀ ਕਹਿਣਾ ਚਾਹੋਗੇ ਪੰਜਾਬ ਸਰਕਾਰ ਜਿਹੜੀ ਪੰਜਾਬ ਸਰਕਾਰ ਹੋਂਦ ਵਿੱਚ ਆ ਪੰਜਾਬ ਸਰਕਾਰ ਕਹਿੰਦੀ ਕਿ ਲੋਕਾਂ ਦੇ ਮਸਲੇ ਹੱਲ ਸੀਐਮ ਕਹਿੰਦਾ ਇਹ ਪੰਤ ਮਾਰ ਕੀਤੇ ਜਾਣਗੇ ਤੁਹਾਨੂੰ ਲੱਗਦਾ ਖੋਖਲੇ ਨਜ਼ਰ ਆ ਰਹੇ ਸਰ ਜੀ ਅਸੀਂ ਆਮ ਆਦਮੀ ਸਰਕਾਰ ਦਾ ਕਹਿੰਦਾ ਮਤਲਬ ਹੈ ਕਿ ਆਮ ਆਦਮੀ ਦੀ ਸਰਕਾਰ ਆਮ ਬੰਦੇ ਦੀ ਸਰਕਾਰ ਵਾ ਲੇਕਿਨ ਆਮ ਬੰਦੇ ਦੀ ਕੋਈ ਸੁਣਵਾਈ ਨਹੀਂ ਹੈਗੀ ਜੇ ਜੇ ਆਮ ਬੰਦੇ ਦੀ ਸੁਣਵਾਈ ਹੁੰਦੀ ਤੇ ਤੁਸੀਂ ਆਏ ਦੇਖ ਸਕਦੇ ਸਾਡੇ ਹਾਲਾਤ ਇਹ ਨਾ ਹੁੰਦੇ ਕਿੰਨਾ ਕੁ ਪਾਣੀ ਖੜਾ ਆ ਹਰ ਸਰ ਤੁਸੀਂ ਉਸ ਨੁਕਰ ਤੋਂ ਲੈ ਕੇ ਉਸ ਨੁਕਰ ਤੇ ਕਰ ਦੇਖ ਲਓ ਕੋਈ ਘਰ ਹੋਊਗਾ ਜਿਹਦੇ ਘਰ ਅੱਗੇ ਪਾਣੀ ਨਹੀਂ ਹੋਊਗਾ ਇਸ ਸਬੰਧੀ ਤੁਸੀਂ ਜਾ ਕੇ ਨਗਰ ਕੌਂਸਲ ਜੀ ਮਿਲਿਓ ਉਹਨਾਂ ਨੂੰ ਬੜੇ ਬੜੀ ਜਗ੍ਹਾ ਤੇ ਜਾ ਕੇ ਜੀ ਅਸੀਂ ਕੀਤੇ ਆ ਬੜੀਆਂ ਹੀ ਐਪਲੀਕੇਸ਼ਨਾਂ ਦਿੱਤੀਆਂ ਬੜਾ ਕੁਝ ਕੀਤਾ ਲੇਕਿਨ ਸਾਡੀ ਕਿਤੇ ਕੋਈ ਸੁਣਵਾਈ ਨਹੀਂ ਹੁੰਦੀ ਜੀ ਕੀ ਮੰਗ ਕਰਦੇ ਹੁਣ ਸਰਕਾਰ ਤੋਂ ਮੰਗ ਇਹੋ ਕਰਦੇ ਕਿ ਜਿਹੜੀ ਮੌਜੂਦਾ ਸਰਕਾਰ ਵਾ ਉਹਦੇ ਘੜੀ ਹੱਥ ਜੁੜ ਕੇ ਬੇਨਤੀ ਹੈ ਕਿ ਸਾਨੂੰ ਇਹ ਗੰਦਗੀ ਜੋ ਕੱਢਿਆ ਜਾਵੇ ਅਸੀਂ ਜਿਹੜੇ ਖੁਦ ਪਾਣੀ ਪੀਣ ਵਾਲਾ ਪਾਣੀ ਹੈ ਨਾ ਉਹ ਵੀ ਸਾਡੇ ਲਈ ਤੁਸੀਂ ਸਾਡੇ ਘਰ ਆਣ ਕੇ ਚੈੱਕ ਕਰੋ ਉਹ ਵੀ ਸਾਡੇ ਲਈ ਪੀਣ ਯੋਗ ਨਹੀਂ ਹੈਗਾ ਉਹ ਸੀਵਰ ਕੱਢਣ ਆਉਂਦੇ ਆ ਤੇ ਕੀ ਕੀ ਪ੍ਰੋਬਲਮ ਕੀ ਹੈ ਸਰ ਸੀਵਰ ਕੱਢਣ ਆਉਂਦੇ ਆ 10 15 ਮਿੰਟ ਕੰਮ ਕਰਦੇ ਫਿਰ ਉਹ ਬੈਠੇ ਰਹਿੰਦੇ ਆ ਅਸੀਂ ਜਦੋਂ ਆਉਂਦੇ ਆ ਹਰ ਘਰ ਦੇ ਜਿੰਨੇ ਵੀ ਘਰ ਦੇ ਗਲੀ ਦੇ ਮੈਂਬਰ ਆ ਉਹਨਾਂ ਨੂੰ ਚਾਹ ਪਾਣੀ ਜੋ ਵੀ ਉਹਨਾਂ ਨੂੰ ਚਾਹੀਦਾ ਅਸੀਂ ਉਹਨੂੰ ਪ੍ਰੋਵਾਈਡ ਕਰਾਉਂਦੇ ਆ ਲੇਕਿਨ ਉਹ ਘੰਟਾ 2 ਘੰਟੇ ਲਾ ਕੇ ਨਹੀਂ ਜੀ ਇੱਥੇ ਜਿਆਦਾ ਪ੍ਰੋਬਲਮ ਤੁਸੀਂ ਉਹਨੂੰ ਮਿਲੋ ਅਸੀਂ ਤੁਸੀਂ ਉਹਨੂੰ ਮਿਲੋ ਉਹ ਸਾਡਾ ਕੋਈ ਮਸਲਾ ਨਹੀਂ ਕਰਦਾ ਇਹ ਕਰ ਤੁਹਾਡਾ ਨਹੀਂ ਕੋਈ ਮਸਲਾ ਹੱਲ ਸਰਕਾਰ ਕਰਦੀ ਗਾਂ ਫਿਰ ਸਰਕਾਰ ਦੀਆਂ ਇਲੈਕਸ਼ਨ ਹੋਣੀ ਤੇ ਕੀ ਬਾਈਗੜ ਕੀਤਾ ਜੋ ਸਰ ਬਿਲਕੁਲ ਬਾਈਗੜਾ ਜੀ ਵਾਰਡ ਨੰਬਰ 11 ਦੇ ਖਾਸ ਕਰਕੇ ਅਸਾਰਾ ਮਲਾ ਸਾਰੀ ਗਲੀ ਬਾਹਰ ਖੜੀ ਆ ਅਸੀਂ ਸਪੈਸ਼ਲ ਤੌਰ ਤੇ ਇਸ ਗਲੀ ਦੀ ਜ਼ਿੰਮੇਰੀ ਲੈਨੇ ਆ ਕਿ ਇਧਰ ਕਿਸੇ ਲੀਡਰ ਨੂੰ ਵੀ ਕਿ ਐਂਟਰ ਨਹੀਂ ਹੋਣ ਦਿੱਤਾ ਜਾਊਗਾ ਹਾਲੋ ਰਾਜਵੀਰ ਕੋਲ ਕੀ ਕਰਨਾ ਚਾਹਗੇ ਕੀ ਪ੍ਰੋਬਲਮ ਆ ਰਹੀ ਗਲੀ ਸਾਡੀ ਗਲੀ ਚ ਗੰਦਬੜਾ ਹੈ ਚਾਹੀਦਾ ਹਨ ਵਧੀਆ ਗਲੀ ਬਣੀ ਨਹੀਂ ਸਾਰੇ ਸਰਪੰਚ ਜਿੰਨੇ ਬਣੇ ਉਹ ਗਲੀ ਨਹੀਂ ਬਣਾਉਂਦੇ ਸਾਡੀ ਜਿੰਨੀ ਵਰਾ ਹੀ ਆਨੇ ਉਹਨੇ ਵਰਾ ਆ ਦਿੰਦੇ ਬਣਾਵਾ ਨੇ ਫੇਰ ਨਹੀਂ ਬਣਾਉਂਦੇ ਕਿੰਨਾ ਛਰ ਹੋ ਗਿਆ ਪਾਣੀ ਖੜੇ ਨੇ ਤੇ ਇਹਨੂੰ ਹਾਵਾਂ ਮੈਂ ਨਹੀਂ ਤਾਂ ਜਾ ਰਹੀ ਮੈਂ ਨਹੀਂ ਤਾਂ ਜਾ ਰਹਾ ਹੋ ਗਿਆ ਕਿੰਨਾ ਕੁ ਪਾਣੀ ਖੜੀਆ ਦਿੱਤਾ ਵਾਡੂ ਖੜਾ ਜੀ ਨੰਗਿਆਂ ਨਹੀਂ ਜਾਂਦਾ ਸਾਡੇ ਵੋਟਾ ਜਿਹੜਾ ਵੋਟਾ ਲੈਣਾ ਹੈ ਤੇ ਉਹਨਾਂ ਨੂੰ ਕੋਈ ਗੱਲਬਾਤ ਨਹੀਂ ਕੀਤੀ ਅਸੀਂ ਕੀਤੀ ਹੀ ਮੈਂ ਕਿਹਾ ਤੁਹਾਨੂੰ ਇਹ ਵੋਟਾਂ ਨਹੀਂ ਆਣੀ ਜੇ ਤੂੰ ਗਲੀ ਨਹੀਂ ਬਣਾਣੀ ਮੈਂ ਖੋਲਾ ਇਹ ਗੱਲ ਇਤੀ ਹੁੰਨਾ ਨਾ ਮੈਂ ਕਿਹਾ ਗਲੀ ਬਣਾਉਂਜੀ ਵੋਟ ਪਾਉਣੀ ਨਹੀਂ ਤੇ ਨਹੀਂ ਪਾਣੀ ਰੁਪਿੰਦਰ ਕੌਰ ਕਿੱਥੇ ਰਹਿੰਦੇ ਜੀ ਅਸੀਂ ਗੋਕਲਪੁਰ ਮਹੱਲੇ ਵਿੱਚ ਰਹਿੰਦੇ ਆ ਜੀ ਕੀ ਕਰਨਾ ਚਾਹੋਗੇ ਕੀ ਸਮੱਸਿਆ ਆ ਰਹੀ ਹੈ ਅਜੀ ਇਸ ਗਲੀ ਦੇ ਵਿੱਚ ਇੰਨੀ ਕਿ ਜ਼ਿਆਦੀ ਗੰਦਗੀ ਆ ਨਾ ਵੀ ਸਾਡੇ ਬੱਚੇ ਬਿਮਾਰ ਹੋਣ ਦੇ ਮੀਨਾ ਹੋ ਗਿਆ ਪਾਣੀ ਖੜੇ ਹੋਏ ਨੂੰ ਇਹ ਸੀਵਰੇਜ ਹੈ ਕਮ ਸੇ ਕਮ ਜਿਆਦਾ ਨਹੀਂ ਤੇ 15 16 ਸਾਲ ਹੋ ਗਏ ਇਸ ਗਲੀ ਬਣੀ ਨੂੰ ਸੀਵਰੇਜ ਸਾਰੇ ਬੈਠ ਗਏ ਇਸ ਗਲੀ ਦੇ ਉਹ ਆਉਂਦੇ ਆ ਆਣ ਕੇ ਨਕਲਕੋਸ਼ਲ ਵਾਲੇ ਮਾੜਾ ਮੋਟਾ ਹਲਾ ਕੇ ਚਲੇ ਜਾਂਦੇ ਆ ਵਾਂਸਾ ਮਾਰ ਮੁਰ ਕੇ ਚਲ ਜਾਂਦੇ ਆਂਦੇ ਪਾਣੀ ਤਾਂੜਾ ਨਹੀਂ ਨਿਕਲਦਾ ਵੀ ਸੀਵਰੇਜ ਤਾਂ ਸਾਰੇ ਬੈਠੇ ਪਾਣੀ ਕਿੱਥੋਂ ਨਿਕਲੇਗਾ ਵੀ ਉਹ ਸਾਡੇ ਹੀ ਚਾਹੁੰਦੇ ਆ ਵੀ ਸਾਡੇ ਸੀਵਰੇਜ ਵਗੈਰਾ ਬਦਲ ਕੇ ਜਾਣ ਅਸੀਂ ਹੁਣ ਇੱਥੇ ਕੋਈ ਵੀ ਵੋਟਾਂ ਵਾਲਾ ਆ ਅਸੀਂ ਇਸ ਗਲੀ ਦੇ ਵਿੱਚ ਨਹੀਂ ਐਂਟਰ ਕਰਨ ਦੇਣਾ ਵੀ ਜਿੱਦਾਂ ਕਿ ਵੋਟਾਂ ਨਗਰ ਕੌਂਸਲ ਦੀਆਂ ਨਾਂ ਕਿ ਗਿਆ ਕਿਸ ਅਧਿਕਾਰੀ ਨੂੰ ਤੁਸੀਂ ਕਿਸ ਨੂੰ ਨਹੀਂ ਕਿਹਾ ਕਿ ਤੁਹਾਨੂੰ ਵੋਟਾਂ ਪਈਆਂ ਅਸੀਂ ਸਾਰਿਆਂ ਨੂੰ ਕਿਹਾ ਜੀ ਜਿਹੜਾ ਵੀ ਆਉਂਦਾ ਹੀ ਇਹੋ ਸੁਣਵਾਈ ਰੱਖੀ ਸੀ ਵੀ ਚਲੋ ਸਾਡੀ ਗਲੀ ਦਾ ਕੁਝ ਸੁਧਾਰ ਕੀਤਾ ਜਾਵੇ ਅਸੀਂ ਜਿਹੜਾ ਕਹੂਗਾ ਇਹਨੂੰ ਵੋਟ ਪਾਵਾਂਗੇ ਅਸੀਂ ਵੋਟਾਂ ਪਾਉਣ ਤੋਂ ਲਾਵਾ ਵੀ ਤੇ ਜੇ ਸਾਡੀ ਗਲੀ ਦਾ ਕੁਝ ਸੁਧਾਰ ਨਹੀਂ ਹੋਗਾ ਅਸੀਂ ਕਿਉਂ ਵੋਟਾਂ ਪਾਈਏ ਕਿਸੇ ਨੂੰ ਅਗਲਾ ਸ਼ਿਕਰ ਤੁਹਾਡਾ ਕੀ ਹੈ ਜੇਕਰ ਨਹੀਂ ਗਲੀ ਬਣਾਉਗੇ ਅਹੀਂ ਚੋਨੇ ਆ ਸਾਡੀ ਗਲੀ ਬਣਾਉਣ ਸਾਡੇ ਸੀਵਰੇਜ ਵਗੈਰਾ ਸਾਡੀ ਗਲੀ ਪੱਕੀ ਕੀਤੀ ਜਾਵੇ ਕਿਉਂਕਿ ਇਹ ਗਲੀ ਬਹੁਤ ਪੁਰਾਣੀ ਆ ਸੀਵਰੇਜ ਬਹੁਤ ਪੁਰਾਣੇ ਆ ਸੀਵਰੇਜ ਸਾਰੇ ਬੈਠ ਚੁੱਕੇ ਐਸ ਗਲੀ ਦੇ